ਹਾਂਜੀ, ਕੀ ਤੁਹਾਨੂੰ ਪਤਾ ਪਟਿਆਲਾ ਦਾ ਸਭ ਤੋਂ ਬੈਸਟ ਸਬ, ਸਭ ਤੋਂ ਬੈਸਟ ਸੈਲਡ ਤੇ ਚਿਕਨ ਨਾਲ ਬਣੀਆਂ ਆਈਟਮਾਂ ਕਿੱਥੇ ਮਿਲਦੀਆਂ ਨੇ? ਆਜੋ ਤੁਹਾਨੂੰ ਦਿਖਾਉਣੇ ਆ। ਤੇ ਸਭ ਤੋਂ ਪਹਿਲਾਂ ਆਪਣਾ ਤਿਆਰ ਹੋ ਰਿਹਾ ਸਬ। ਸਬ ਦੀ ਮੇਕਿੰਗ ਦੇਖ ਕੇ ਯਾਰ ਸੱਚੀ ਮੂੰਹ ਦੇ ਵਿੱਚ ਪਾਣੀ ਆ ਰਿਹਾ। ਤੇ ਇਹ ਜਿਹੜਾ ਆਪਾਂ ਨੇ ਸਬ ਆਰਡਰ ਕਰਿਆ, ਇਹ ਪਨੀਰ ਵੈਜ ਸਬ ਆਰਡਰ ਕਰਿਆ ਆਪਾਂ ਨੇ। ਤੇ ਸਬ ਦੇ ਨਾਲ ਆਪਾਂ ਨੇ ਆਰਡਰ ਕਰਿਆ ਇਹਨਾਂ ਦਾ ਸਪੈਸ਼ਲ ਪਨੀਰ ਵੈਜ ਸੈਲਡ। ਮੈਂ ਕਹਿੰਦਾ ਯਾਰ ਤੁਸੀਂ ਸੈਲਡ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਇਸ ਦਾ ਟੇਸਟ ਕਿੰਨਾ ਜ਼ਿਆਦਾ ਘੈਂਟ ਹੋਊਗਾ। ਤੇ ਮੈਂ ਬਹੁਤ ਜ਼ਿਆਦਾ ਐਕਸਾਈਟਡ ਹਾਂ ਇਹ ਸੈਲਡ ਟਰਾਈ ਕਰਨ ਨੂੰ, ਇਸ ਲਈ ਮੈਂ ਸਭ ਤੋਂ ਪਹਿਲਾਂ ਜਿਹੜਾ ਸੈਲਡ ਹੀ ਟਰਾਈ ਕਰਿਆ। ਤੇ ਹੁਣ ਇਹ ਸੈਲਡ ਆਪਾਂ ਟਰਾਈ ਕਰਕੇ ਦੇਖਦੇ ਹਾਂ ਵੀ ਜਿੰਨਾ ਦਿਖਣ ਵਿੱਚ ਟੇਸਟੀ ਹੈ ਵੀ ਖਾਣ ਵਿੱਚ ਵੀ ਉਨੀ ਟੇਸਟੀ ਆ। ਤੇ ਸੱਚ ਮੰਨਿਓ ਯਾਰ, ਇਹ ਤੋਂ ਬੈਸਟ ਸੈਲਡ ਮੈਂ ਅੱਜ ਤੱਕ ਨਹੀਂ ਖਾਇਆ। ਤੇ ਮੇਰੇ ਤੋਂ ਬਾਅਦ ਆਪਣੇ ਵਿੱਕੀ ਬਾਈ ਨੇ ਵੀ ਸੈਲਡ ਟਰਾਈ ਕਰਿਆ ਤੇ ਵਿੱਕੀ ਬਾਈ ਨੂੰ ਵੀ ਸੈਲਡ ਬਹੁਤ ਘੈਂਟ ਲੱਗਿਆ। ਤੇ ਉਸ ਤੋਂ ਬਾਅਦ ਆਇਆ ਆਪਣਾ ਸਬ। ਸਬ ਜਿਹੜਾ ਆਪਣਾ ਟਰਾਈ ਕਰਿਆ ਸੀ, ਇਹ ਲਵਲੀ ਬਾਈ ਨੇ ਟਰਾਈ ਕਰਿਆ ਸੀ। ਤੇ ਲਵਲੀ ਬਾਈ ਦਾ ਇਹ ਕਹਿਣਾ ਸੀ ਵੀ ਸਬ ਦੇ ਨਾਲ ਵੀ ਬੈਸਟ ਸਬ ਸੀ ਇਹ। ਤੇ ਲਾਸਟ ਤੇ ਮੈਂ ਟਰਾਈ ਕਰੀ ਸੀ ਚਿਕਨ ਸਟ੍ਰਿਪਸ। ਤੇ ਚਿਕਨ ਸਟ੍ਰਿਪਸ ਪੂਰੀ ਸਪਾਈਸੀ ਬਣਾਈ ਹੋਈ ਸੀ ਤੇ ਮਸਾਲੇਦਾਰ ਤੇ ਕਰੰਚੀ ਸੀ। ਮੈਂ ਕਹਿੰਦਾ ਯਾਰ ਹਰ ਚੀਜ਼ ਦਾ ਟੇਸਟ ਮੈਨੂੰ ਇੱਥੇ ਬਹੁਤ ਘੈਂਟ ਲੱਗਿਆ। ਤੇ ਜੇ ਤੁਸੀਂ ਵੀ ਇਹ ਸਭ ਚੀਜ਼ਾਂ ਟਰਾਈ ਕਰਨਾ ਚਾਹੁੰਦੇ ਹੋ ਤਾਂ ਪਟਿਆਲੇ ਦੇ ਬਾਈਪਾਸ ਦੇ ਵਿੱਚ ਹੈਲਦੀ।